ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ। ਅਸੀਂ ਸੰਯੁਕਤ ਮੋਰਚੇ ਦਾ ਸੱਦੇ ਵੱਲੋਂ ਦੋ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਬੀਕੇਯੂ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਵਾਲੀ ਜਥੇਬੰਦੀ ਵੱਲੋਂ ਸਾਂਝਿਆਂ ਤੌਰ ਤੇ ਜਿਹੜਾ ਐਸਕੇਐਮ ਦਾ ਸੱਦਾ ਹੈ, ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ, ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੌੜ ਮੰਡੀ ਦੇ ਵਿੱਚ ਇਕੱਠੇ ਹੋਏ। ਅੱਜ ਇਕੱਠੇ ਹੁੰਦਿਆਂ ਸਾਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ, ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਹੈ ਜਾਬਤੇ ਦੇ ਅਨੁਸਾਰ ਵੀ, ਪਰ ਜਦੋਂ ਅਸੀਂ ਆਹ ਚੌਂਕ ਦੇ ਵਿੱਚ ਦਾਖਲ ਹੋਏ, ਆ ਕੇ ਖੜ੍ਹੇ ਆ, ਖੜ੍ਹਦਿਆਂ ਸਾਰ ਕੁਝ ਪੁਲਿਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਲਾਗਾ ਨਹੀਂ ਦੇਗਾ ਨਹੀਂ। ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾਂ ਵੀ ਮਾਰੀਆਂ, ਪੱਗਾਂ ਵੀ ਲਾਹੀਆਂ, ਧੱਕਾ ਮੁੱਕੀ ਵੀ ਕੀਤੀ ਹੈ। ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ, ਇਹੋ ਜਿਹੇ ਭੂਛਰੇ ਹੋਏ ਅਫਸਰਾਂ ਦੇ ਜੇ ਤੁਸੀਂ ਨੱਥ ਨਹੀਂ ਪਾਉਂਦੇ, ਤੁਸੀਂ ਕੱਲ੍ਹ ਨੂੰ ਪਿੰਡਾਂ ਦੇ ਵਿੱਚ ਆਪ ਨੇ ਆਉਣਾ ਹੈ। ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ, ਪਰ ਜੇ ਆਹ ਪੁਲਿਸ ਮੁਲਾਜ਼ਮ ਐਂ ਕਰਨਗੇ ਸਾਡੇ ਨਾਲ, ਸਾਡੀ ਮਜਬੂਰੀ ਬਣੂਗੀ। ਅਸੀਂ ਪਿੰਡਾਂ ਦੇ ਵਿੱਚ ਤੁਹਾਡੇ ਨਾਲ ਵੀ ਦੋ ਹੱਥ ਦੇਖਾਂਗੇ, ਕਿਉਂਕਿ ਦਿੱਲੀ ਦੇ ਵਿੱਚ 700 ਕਿਸਾਨ ਸ਼ਹੀਦ ਹੋ ਗਿਆ, ਐਮਐਸਪੀ ਵਾਲੀ ਗੱਲ ਉੱਥੇ ਖੜ੍ਹੀ ਹੈ। ਸਾਡੇ ਦੋ ਬਾਰਡਰਾਂ ਦੇ ਉੱਤੇ ਕਿਸਾਨ ਅੱਜ ਵੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਹੈ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਉਲਟਿਆ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ ਬੀਜੇਪੀ ਵਾਲੇ, ਅਸੀਂ ਕਹਾਂਗੇ ਬੀਜੇਪੀ ਦੇ ਸ਼ਿਕਾਰੇ ਹੋਏ ਪੁਲਿਸ ਅਧਿਕਾਰੀ ਆ ਇਹ। ਇਹ ਸਹਿਣ ਨਹੀਂ ਕਰਾਂਗੇ ਅਸੀਂ। ਅਸੀਂ ਭਗਵੰਤ ਮਾਨ ਸਾਹਿਬ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਇਹ ਭੁੱਛਰੇ ਹੋਇਆਂ ਦੇ ਨੱਥ ਪਾਓ। ਜੇ ਵਿਰੋਧ ਦਰਜ ਕਰਾਉਣਾ ਅਸੀਂ ਪੂਰੇ ਐਸਕੇਐਮ ਵੱਲੋਂ, ਅਸੀਂ ਲਗਾਤਾਰ ਜਾਰੀ ਰਹਾਂਗੇ, ਜਿੱਥੇ ਮਰਜ਼ੀ ਇਹ ਪੁਲਿਸ ਲਿਆਇਆ ਕਰਨ, ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਆਉਣ, ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ, ਬੀਜੇਪੀ ਵਾਲਿਆਂ ਨੂੰ ਹੋਣ ਨਹੀਂ ਦਿੰਦੇ ਹੈਗੇ। ਅੱਜ ਤੋਂ ਬਾਅਦ ਜਿਹੋ ਜਿਹੀ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ, ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟੱਕਰਾਂਗੇ ਇਹਨਾਂ ਦੇ ਨਾਲ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਗਾ ਗੁਰਦੀਪ ਸਿੰਘ, ਭਾਰਤੀ ਕਿਸਾਨ ਡਕੌਂਦਾ, ਜਿਹਦੀ ਧਨੇਰ ਅਗਵਾਈ ਕਰਦਾ, ਸੂਬਾ ਸੀਨੀਅਰ ਮੀਤ ਪ੍ਰਧਾਨ ਰਾਮਪੁਰਾ।
ਕੀ ਹੋਇਆ ਜੀ?
ਅੱਜ ਅਸੀਂ ਨਾ ਸੰਯੁਕਤ ਮੋਰਚੇ ਦੇ ਸੱਦੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ, ਬੀਕੇਯੂ ਉਗਰਾਹਾਂ ਤੇ ਬੀਕੇਯੂ ਡਕੌਂਦਾ ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀ ਆ, ਉਹਦੇ ਵੱਲੋਂ ਵੀ ਪੰਜਾਬ ਕਿਸਾਨ ਯੂਨੀਅਨ, ਉਹਦੇ ਉਹ ਵੀ ਸਾਥੀ ਆਏ ਨੇ। ਅਸੀਂ ਮਤਲਬ ਸ਼ਾਂਤਮਈ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਗੀਆਂ, ਉਹ ਮਤਲਬ ਬੱਲੋ ਵਾਲਾ ਜਿਹੜਾ ਸ਼ੁਭਕਰਨ ਸੀਗਾ, ਉਹਦੀ ਸਿੱਧੀ ਗੋਲੀ ਮਾਰੀ ਆ, ਉਹਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੇ ਉੱਥੇ 400 ਬੰਦੇ ਜ਼ਖਮੀ ਕੀਤੇ ਆ, ਅੱਥਰੂ ਗੈਸ ਛੱਡਿਆ, ਗੋਲੀਆਂ ਕਿੱਲ ਗੱਡਿਆ, ਜਾਂ 700 ਸ਼ਹੀਦ ਸਾਡਾ ਕਿਸਾਨ ਹੋਇਆ ਸੀ, ਉਹਨੂੰ ਇਨਸਾਫ ਦਿਵਾਉਣ ਵਾਸਤੇ, ਚਾਰ ਕਿਸਾਨ ਲਖੀਮਪੁਰ ਖੀਰੀ 'ਚ ਸਾਡੇ ਟੋਨੀ ਮਿਸ਼ਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜ੍ਹਾ ਕੇ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ। ਔਰ ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ ਐਮਐਸਪੀ ਲਾਗੂ ਹੁਣ ਤੱਕ ਕਿਉਂ ਨਹੀਂ ਕੀਤੀ ਗਈ, ਆਪਣਾ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਗਈ, ਕਰਜ਼ੇ ਤੇ ਲਕੀਰ ਕਿਉਂ ਨਹੀਂ ਮਾਰੀ ਜਾ ਰਹੀ, ਜੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਹੋ ਸਕਦਾ। ਇਹ ਸ਼ਾਂਤਮਈ ਅਸੀਂ ਸਵਾਲ ਕਰਨ ਆਏ ਸੀਗੇ, ਪਰ ਪੁਲਿਸ ਦੇ ਮਤਲਬ ਕੁਝ ਅਧਿਕਾਰੀ ਸੀ ਜਿਹੜੇ ਕਿ ਸ਼ਰੇਆਮ ਗੰਦੀਆਂ ਗਾਲਾਂ, ਸਾਡੇ ਬਜ਼ੁਰਗਾਂ ਦੀਆਂ ਪੱਗਾਂ, ਉਹਨਾਂ ਦੇ ਡਾਂਗਾਂ ਸ਼ਰੇਆਮ ਮਾਰੀਆਂ ਤੇ ਸਗੋਂ ਦੀ ਇਹ ਕਹਿ ਰਹੇ ਸੀਗੇ ਅਸੀਂ ਤਾਂ ਐਂ ਹੀ ਕਰਾਂਗੇ। ਅਸੀਂ ਮਤਲਬ ਦੱਸਣਾ ਚਾਹੁੰਦੇ ਹਾਂ ਭਗਵੰਤ ਸਰਕਾਰ ਨੂੰ, ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ ਪ੍ਰਦਰਸ਼ਨ ਕਰੋਗੇ, ਕਿਸੇ ਦੀ ਪੱਗ ਨਹੀਂ ਲਹੂਗੀ। ਤੇ ਅੱਜ ਸ਼ਰੇਆਮ ਪੱਗਾਂ ਲਾਹ ਰਹੀਆਂ, ਜਾਂ ਤਾਂ ਇਹਨਾਂ ਨੂੰ ਨੱਥ ਪਾ ਲੇ ਜਿਹੜੇ ਕੁਛ ਅਧਿਕਾਰੀ ਆ, ਤੇ ਨਹੀਂ ਆਉਣ ਵਾਲੇ ਸਮੇਂ 'ਚ ਫਿਰ ਪਿੰਡਾਂ 'ਚ ਵੜਨਾ ਤੇਰਾ ਵੀ ਦੁੱਭਰ ਹੋਊਗਾ। ਇਹਨਾਂ ਨੂੰ ਵੀ ਕਹਿੰਦੇ ਬੀਜੇਪੀ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ, ਕੋਈ ਗੱਲ ਨਹੀਂ, ਪਿੰਡਾਂ 'ਚ ਆਇਓ, ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ। ਸ਼ਹਿਰ 'ਚ ਹੀ ਇਹ ਸਾਰਾ ਕੁਝ ਤੁਸੀਂ ਕੀਤਾ, ਕੁੱਟਮਾਰ ਕੀਤੀ ਆ ਔਰ ਸਾਡਾ ਰਾਈਟ ਆ, ਡੈਮੋਕ੍ਰੇਟਿਕ ਰਾਈਟ ਆ ਵਿਰੋਧ ਕਰਨਾ, ਇਹ ਸਾਡੇ ਰਾਈਟ ਨੂੰ ਰੋਕ ਨਹੀਂ ਸਕਦੇ। ਮੈਂ ਇੱਕ ਸਵਾਲ ਖੜਾ ਕੀਤਾ, ਮੈਂ ਕਿਹਾ ਵੀ ਧਾਰਮਿਕ ਸਥਾਨਾਂ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਪਦਾ ਪ੍ਰਚਾਰ ਨਹੀਂ ਕਰ ਸਕਦੀ। ਕਹਿੰਦੇ ਇਹ ਤਾਂ ਚੋਣ ਕਮਿਸ਼ਨ ਆਪੇ ਪੁੱਛੂਗਾ। ਉਹ ਚੋਣ ਕਮਿਸ਼ਨ ਕਿੱਥੇ ਆ ਫਿਰ? ਮੰਦਿਰ ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ, ਮੀਟਿੰਗ ਕਰ ਰਹੀ ਆ, ਸਿਆਸੀ ਸਰਗਰਮੀਆਂ ਕਰ ਰਹੀ ਆ, ਉਹ ਤੇ ਕਾਰਵਾਈ ਕਿਉਂ ਨਹੀਂ? ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਵੀ? ਅਸੀਂ ਇਹ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰਨ ਆਏ ਸੀਗੇ। ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡੇ ਉਹ ਮਸਲੇ ਹੱਲ ਨਹੀਂ ਹੁੰਦੇ।
ਕਿਸੇ ਲਿਆ ਕੇ ਟੰਬਾ ਸਿਰ 'ਚ ਮਾਰ ਤੇ ਭਰਾਵੋ, ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਵਿੱਚ ਬਹੁਤ ਮਹਿਕਮਾ ਪੁਲਿਸ ਵਾਲਾ ਵੀ ਇਹੋ ਜਿਹਾ ਜਿਹੜਾ ਕੁੱਤੀ ਚੱਟਦਾ ਹੈ। ਤੇ ਆ ਜਿਹੜਾ ਮਾਈਸਰਖਾਨੇ ਦਾ ਕੁਛ ਫਰੀ ਹੈ, ਜਿਵੇਂ ਬੇਮਾਲੀ ਵਰਗੇ ਤੇ ਕਰੋੜਾਂ ਰੁਪਇਆ ਲੈ ਕੇ ਭੱਜ ਜਾਂਦੇ ਨੇ।
ਬੰਦ ਕਰ ਦਿਓ।
ਤੇ ਨਸ਼ਾ ਸਰੇਆਮ ਇੱਥੇ ਮਜੀਠੀਏ ਦਾ ਨਾਂ ਆਇਆ ਹੋਇਆ ਵੀ ਚਿੱਟਾ ਘਰ ਘਰ ਪਹੁੰਚਾਉਣ ਵਾਲਾ ਇੱਕ ਮਜੀਠੀਆ ਹੈ।
ਹਾਂਜੀ।
ਐਮਐਲਏ ਸਾਹਿਬ, ਇੱਕ ਘਟਨਾ ਕਤਲ ਵਾਪਰਿਆ, ਕੀ ਘਟਨਾ ਹੋਈ ਹੈ? ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਸਾਰਾ ਹੋਇਆ, ਕੀ ਕਾਰਵਾਈ ਕੀਤੀ ਗਈ?
ਇਹ ਸਰਦਾਰ ਬਿੰਡਾ ਜੀ ਦੇ।
ਇੱਕ ਬੁਖਲਾਹਟ ਦੇ ਵਿੱਚ ਆ ਕੇ ਵੀ ਇਹ ਹੈ ਵੀ ਇੱਕ ਡਰ ਦਾ ਮਾਹੌਲ ਬਣਾ ਦਈਏ ਇੱਥੇ, ਵੀ ਠੀਕ ਆ, ਲੋਕ ਇਹ ਗੱਲ ਕਹਿਣ ਵੀ ਸਰਕਾਰ ਦਾ ਫੇਲੂਅਰ ਹੈ ਜੀ, ਨਾਕਾਮੀ ਹੈ ਜੀ।
ਇਹ ਕੀ ਇਹ ਇਹਨੂੰ ਇਹ ਸਾਬਤ ਹੁੰਦਾ ਜੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵੀ ਅਕਾਲੀਆਂ ਦਾ ਹਾਲੇ ਦਬਦਬਾ ਜ਼ਿਆਦਾ ਹੈ ਜੀ?
ਦਬਦਬਾ ਦੇਖੋ ਜੀ, ਜਿਨ੍ਹਾਂ ਨੇ 60 65।
ਜਿਹੜੀ ਪੁਲਿਸ ਚਾਹੇ ਟਿਕੀ ਬੈਠੀ ਹੈ, ਪੁਲਿਸ ਨੇ ਕਾਰਵਾਈ ਨਹੀਂ ਕੀਤੀ ਪਰ।
ਨਹੀਂ, ਦੇਖੋ, ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ, ਸਾਰੀਆਂ ਚੀਜ਼ਾਂ ਨੂੰ ਪਤਾ ਹੈ ਵੀ ਸਰਕਾਰ ਹੈ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਪੂਰੀ ਇਮਾਨਦਾਰੀ ਨਾਲ ਕਰ ਰਹੇ ਹਾਂ।
ਜੀ।
ਸਾਡਾ ਕਦੇ ਕੋਈ MLA, ਕੋਈ ਚੇਅਰਮੈਨ, ਕਦੇ ਹੋਰ, ਤੁਸੀਂ ਕਦੇ ਅੱਜ ਤੱਕ ਦੇਖਿਆ ਕਿਸੇ ਨੂੰ ਧਮਕਾਉਂਦਾ ਜਾਂ ਕਦੇ ਪੁਲਿਸ ਨੂੰ ਧਮਕਾਉਂਦਾ ਕੋਈ, ਮਤਲਬ ਇਸ ਤਰੀਕੇ ਦਾ? ਠੀਕ ਹੈ, ਮਤਲਬ ਕਿਤੇ ਨਾ ਕਿਤੇ ਇੱਦਾਂ ਦਾ ਕੁਛ ਜ਼ਰੂਰ ਹੈਗਾ ਵੀ ਬਿਊਰੋਕ੍ਰੇਸੀ ਹੈ ਜੋ ਕੋਈ ਪੁਰਾਣਾ, ਜਿਹਨਾਂ ਦਾ ਕੋਈ 50-60 ਸਾਲ ਪਹਿਲਾਂ ਦਾ, ਮਤਲਬ ਜਿਹੜਾ ਉਹਨਾਂ ਦੇ ਨਾਲ ਤਾਲਮੇਲ ਸੀ, ਕਿਤੇ ਨਾ ਕਿਤੇ ਰਿਸ਼ਤੇ ਜਿਹੜੇ ਹੁੰਦੇ ਨੇ ਆਪਸ 'ਚ ਬਣੇ ਹੋਏ, ਉਹ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਦੇਣ ਦੀ ਕੋਸ਼ਿਸ਼ ਲੱਗ ਰਹੀ ਹੈ।
ਇਹ ਮੁੱਦਾ ਜਿਹੜਾ ਕਾਫੀ ਲੰਮਾ ਚੱਲਿਆ।
ਸਰ, ਇੱਕ ਘਟਨਾ ਵਾਪਰੀ ਆ ਗੋਲੀ ਦੀ, ਕੀ ਹੈ ਪੂਰਾ ਮਾਮਲਾ ਜੀ, ਕੀ ਕਾਰਵਾਈ?
ਅੱਜ ਜਿਹੜੀ ਸਵੇਰੇ ਹੈਗਾ, ਜਿਹੜੇ ਭੁੱਚੋ ਮੰਡੀ ਦੇ ਨਿਵਾਸੀ ਹੈਗੇ ਆ, ਉਹਨਾਂ ਦੀ ਇੱਕ ਦੂਸਰੀ ਧਿਰ ਦੇ ਨਾਲ ਕੋਈ ਆਪਸੀ ਰਾਤ ਨੂੰ ਕੋਈ ਪ੍ਰੋਬਲਮ ਹੋਈ ਸੀਗੀ, ਆਪਸ 'ਚ ਆਪਣੀ ਲਾਗਤਬਾਜ਼ੀ ਸੀਗੀ ਕੋਈ, ਅਤੇ ਉਸ ਸੰਬੰਧੀ ਉਹ ਅੱਜ ਸਵੇਰੇ ਜਿਹੜਾ ਹੈਗਾ ਚੌਂਕੀ 'ਤੇ ਬਾਹਰ ਇਕੱਠੇ ਹੋਏ ਸੀਗੇ। ਜੋ ਇਹ ਇਕੱਠ ਹੋਣ ਦੇ ਕਾਰਨ ਜਿਹੜੀ ਆਪੋਜ਼ਿਟ ਪਾਰਟੀ ਸੀਗੀ, ਉਹ ਆਪੋਜ਼ਿਟ ਪਾਰਟੀ ਦੀ ਇਹਨਾਂ ਦੇ ਨਾਲ ਆਪਸ 'ਚ ਫੋਨ 'ਤੇ ਕੋਈ ਕਹਾ ਸੁਣੀ ਹੋਈ ਹੈਗੀ ਹੈ, ਜਿਸ ਕਾਰਨ ਜਿਹੜੀ ਆਪੋਜ਼ਿਟ ਪਾਰਟੀ ਹੈ ਉਹਨਾਂ ਨੇ ਇੱਥੇ ਆ ਕੇ ਜਿਹੜਾ ਹੈਗਾ ਇਹਨਾਂ ਦੇ ਨਾਲ ਪਹਿਲਾਂ ਗਾਲੀ ਗਲੋਚ ਕੀਤੀ ਤੇ ਜਿਹੜੇ ਹੈਗੇ ਆ ਫਾਇਰ ਹੈਗੇ ਆ ਉਹ ਓਪਨ ਕੀਤੇ ਹੈਗੇ ਆ। ਜਿਹੜੇ ਅਕਿਊਜ਼ਡ ਹੈਗੇ ਆ ਜਗਜੀਤ ਸਿੰਘ ਪੁੱਤਰ ਜਰਨੈਲ ਸਿੰਘ, ਇਹ ਵਾਸੀ ਨਥਾਣਾ, ਸੇਵਕ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਚੱਕ ਰਾਮ ਸਿੰਘ ਵਾਲਾ, ਗੁਰਦਾਸ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਚੱਕ ਬਖਤੂ ਅਤੇ ਇੱਕ ਮਨੋਜ ਕੁਮਾਰ ਮੰਨੂ ਹੈਗੇ ਆ। ਜਿਹੜਾ ਵੈਪਨ ਹੈਗਾ ਉਹ ਜਿਹੜਾ ਜਗਜੀਤ ਸਿੰਘ ਹੈ ਜੀ, ਤੇ ਉਹਦੇ ਤੇ ਲਾਇਸੈਂਸਡ ਵੈਪਨ ਹੈਗਾ ਜੀ ਰਜਿਸਟਰਡ।
ਲਾਇਸੈਂਸੀ ਹੈ। ਤੇ ਸਰ, ਇੱਕ ਪਾਸੇ ਤਾਂ ਜਮ੍ਹਾਂ ਕਰਵਾਏ ਜਾ ਰਹੇ ਨੇ ਵੈਪਨ ਜਿਹੜੇ ਇਲੈਕਸ਼ਨਾਂ ਨੂੰ ਲੈ ਕੇ, ਤਾਂ ਫਿਰ ਉਸਦੇ ਕੋਲੇ ਕਿਵੇਂ ਸਰ ਸੰਭਵ?
ਜਿਹੜੀ ਇਹ ਪ੍ਰੋਸੈਸ ਜਿਹੜੀ ਹੈਗੀ ਹੈ ਡਿਪੋਜੀਸ਼ਨ ਦੀ, ਉਹ ਚੱਲ ਰਹੀ ਸੀਗੀ। ਜਿਹੜਾ ਇਹਦਾ ਆਰਮ ਡਿਪੋਜੀਸ਼ਨ ਨਹੀਂ ਹੋ ਗਿਆ, ਇਹ ਜਿਹੜੀ ਥਾਣਾ ਥਾਣਾ ਹੈ ਉਹਦੇ ਤੋਂ ਕਲੈਰੀਫਿਕੇਸ਼ਨ ਜਿਹੜੀ ਹੈਗੀ ਆ ਉਹ ਲਿੱਤੀ ਜਾਊਗੀ ਵੀ ਕਿਉਂ ਨਹੀਂ ਸੀ ਜਮ੍ਹਾਂ ਹੋਇਆ।
ਸਰ, ਕਿਹੜੀ ਧਾਰਾ ਅਧੀਨ ਮਾਮਲਾ ਦਰਜ ਹੋਇਆ?
ਫਿਲਹਾਲ ਜਿਹੜੀ ਇਹਨਾਂ ਨੇ ਸਾਨੂੰ ਆਪਣਾ ਬਿਆਨ ਲਿਖਾਇਆ ਹੈ, ਉਹਦੇ ਅਕੋਰਡਿੰਗਲੀ ਅਸੀਂ 307, 188, 148, 149 IPC ਤੇ 25, 27 ਆਰਮਜ਼ ਐਕਟ ਦਾ ਜਿਹੜਾ ਹੈਗਾ ਅਸੀਂ ਕੇਸ ਰਜਿਸਟਰ ਕਰ
ਸਰ, ਕੋਈ ਗੱਡੀ ਚੜਾਉਣ ਦੀ ਵੀ ਗੱਲ ਸਾਹਮਣੇ ਆ ਰਹੀ ਹੈ, ਕਈ ਧਰਨੇ ਪ੍ਰਦਰਸ਼ਨ ਕਰ ਰਹੇ।
ਆ। ਹਾਂਜੀ, ਉਹ ਜਿਹੜਾ ਉਹ ਹੈਗਾ ਵੀ ਜਿਹੜੇ ਇਹ ਅਕਿਊਜ਼ਡ ਹੈਗੇ ਆ ਆਪਣੀਆਂ ਦੋ ਗੱਡੀਆਂ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨੇ ਇੱਕਦਮ ਬਿਲਕੁਲ ਨੇੜੇ ਆ ਕੇ ਜਿਹੜੀ ਹੈਗੀ ਆ ਆਪਣੀ ਗੱਡੀ ਸਟਾਪ ਕੀਤੀ ਸੀਗੀ, ਤੇ ਉਹ ਵਾਲਾ ਵਰਜਨ ਵੀ ਹੈਗਾ ਜੀ।
ਠੀਕ ਹੈ, thank you.